ਕੇ ਗਰਾਊਂਡ ਦੇ ਵਿੱਚ ਜਿਹੜਾ ਆਪਣੀ ਪੁਰਾਤਨ ਖੇਡ ਕਬੱਡੀ ਨੂੰ ਜਿਹੜਾ ਜਿਉਂਦਾ ਰੱਖੀਏ, ਨੌਜਵਾਨ ਨਸ਼ਿਆਂ ਤੋਂ ਦੂਰ ਰੱਖੀਏ, ਪਰ ਜਦੋਂ ਇਸ ਤਰ੍ਹਾਂ ਦੀ ਵਾਰਦਾਤਾਂ ਵਾਪਰਦੀਆਂ ਨੇ ਤਾਂ ਕਿੰਨੀ ਕੁ ਠੇਸ ਪਹੁੰਚਦੀ ਹੈ?
ਬਾਈ ਜੀ, ਅਸੀਂ ਵੀ ਕਬੱਡੀ ਖੇਡਦੇ ਸੀ, ਰੋਪਾ ਵੀਰ ਵੀ ਕਬੱਡੀ ਖੇਡਦਾ ਰਿਹਾ, ਸਾਡਾ ਵੀ ਅਸੀਂ ਜੁੜੇ ਹੋਏ ਹਾਂ ਹਨਾ ਗੇਮ ਨਾਲ। ਪਰ ਜਦ ਦੁੱਖ ਲੱਗਦਾ ਵੀ ਜਦੋਂ ਇਹੋ ਜਿਹਾ ਕੰਮ ਹੋ ਜਾਂਦਾ, ਮਨ ਬਹੁਤ ਦੁਖੀ ਆ। ਸਾਰੀ ਰਾਤ ਹੋ ਗਈ ਸਾਡੀ ਤਾਂ ਇਦਾਂ ਹੀ ਲੰਘੀ ਹੈ। ਕੋਈ ਕੋਈ ਵੀ ਅਹੁਦੇਦਾਰ, ਮਤਲਬ ਵੀ ਮਨ ਬਹੁਤ ਠੇਸ ਪਹੁੰਚੀ ਹੈ ਵੀ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀ ਚਾਹੀਦੀਆਂ।
ਅੱਛਾ, ਇਹ ਪਤਾ ਲੱਗਿਆ ਬਲਾਚੌਰੀਆ ਕੋਲੇ ਖੁਦ ਦਾ ਪਿਸਟਲ ਸੀਗਾ, ਉਹਨਾਂ ਕੋਲ ਕੱਢਣ ਦਾ ਟਾਈਮ ਨਹੀਂ ਲੱਗਿਆ, ਜਾਂ ਉਹ ਬੰਦੇ ਜਿਹੜੇ ਉਹਨੂੰ ਜਾਣਦੇ ਸੀਗੇ ਜਿਹੜੇ ਉਹਨੂੰ ਮਿਲਣ ਆਏ ਸੀ, ਜਾਂ ਅਚਾਨਕ ਉਹਨਾਂ ਦੀ ਮੁਲਾਕਾਤ ਹੋ ਗਈ? ਕੁਛ ਤੁਹਾਡੇ ਕੋਲ ਕੋਈ ਪ੍ਰਬੰਧਕ ਇੱਥੇ ਮੌਕੇ ਤੇ ਮੌਜੂਦ ਸੀ, ਕਿਸੇ ਨਾਲ ਗੱਲਬਾਤ ਹੋਈ ਉਸ ਸਮੇਂ ਉਸ ਤੋਂ ਬਾਅਦ?
ਬਾਈ ਜੀ, ਬੰਦਾ ਨਾ ਕੌਨਫੀਡੈਂਸ 'ਚ ਹੁੰਦਾ, ਕਿਉਂਕਿ ਇੰਨਾ ਭਰਿਆ ਮੇਲਾ ਸੀਗਾ, ਬੰਦੇ ਦੇ ਦਿਮਾਗ 'ਚ ਵੀ ਨਹੀਂ ਹੁੰਦਾ ਕਿਤੇ ਨਾ ਹਨਾ। ਉਹਦੇ ਚਲੋ ਪਿਸਟਲ ਵੀ ਲੱਗਿਆ ਸੀ ਵੀਰ ਦੇ ਹਨਾ, ਪਰ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਜਦੋਂ ਟਾਈਮ ਮਾੜਾ ਹੁੰਦਾ ਨਾ, ਕੁਝ ਨਹੀਂ ਪਤਾ ਲੱਗਦਾ ਵੀ ਕਦੋਂ ਕੀ ਹੋ ਜਾਣਾ। ਸੋਚ ਹੀ ਨਹੀਂ, ਬੰਦਾ ਕੌਨਫੀਡੈਂਸ ਸੀਗਾ, ਕੋਈ ਪਤਾ ਹੀ ਨਹੀਂ ਸੀਗਾ, ਬੰਦਾ ਆਰਾਮ ਤੋਂ ਟੀਮ ਖਿਲਾ ਕੇ ਗਿਆ। ਸਾਨੂੰ ਆਪ ਯਕੀਨ ਨਹੀਂ ਆਇਆ ਜਦੋਂ ਗੋਲੀਆਂ ਚੱਲੀਆਂ, ਸਾਨੂੰ ਹੋਇਆ ਕਿਸੇ ਨਾ ਵੈਸੇ ਕਿਸੇ ਨੇ ਆਪਣਾ ਆਤਿਸ਼ਬਾਜ਼ੀ ਆਤਿਸ਼ਬਾਜ਼ੀ ਵਗੈਰਾ ਚਲਾਈਆਂ ਨੇ। ਉਹਦਾ ਜਦੋਂ ਰੌਲਾ ਪਿਆ ਵੀ ਹਾਂ, ਫੇਰ ਪਤਾ ਲੱਗਿਆ ਵੀ ਇਹ ਕੰਮ ਹੋ ਗਿਆ।
ਹੁਣ ਜਿਹੜੀ ਵੱਡੀ ਗੱਲ ਹੈ ਇਹਦੇ ਵਿੱਚ ਕਿ ਜਿਹੜਾ ਬਬੀਹਾ ਗੈਂਗ ਵੱਲੋਂ ਇਹਦੀ ਜ਼ਿੰਮੇਵਾਰੀ ਲਈ ਗਈ ਆ, ਪੋਸਟ ਵੀ ਕਰ ਦਿੱਤੀ ਗਈ ਆ ਕਿ ਅਸੀਂ ਮਾਰਿਆ ਇਹਨਾਂ ਨੇ ਜੀ, ਸਿੱਧੂ ਮੂਸੇਵਾਲੇ ਦੇ ਜਿਹੜੇ ਸਾਡੇ ਦੁਸ਼ਮਣ ਸੀ ਉਹਨਾਂ ਨੂੰ ਪਨਾਹ ਦਿੱਤੀ ਸੀ। ਇਸ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ?
ਬਾਈ ਜੀ ਦੇਖੋ, ਇਹ ਗੈਂਗਸਟਰ ਬਾਤ ਚਲੋ ਜੋ ਵੀ ਹੈ ਗਲਤ ਹੈ, ਪਰ ਖੇਡ ਆਪਣੇ ਕਬੱਡੀ ਮੇਲੇ 'ਚ ਇਹ ਕੰਮ ਹੋਣਾ ਇਹ ਸਭ ਤੋਂ ਮਾੜਾ ਹੈ ਨਾ। ਹੁਣ ਲਾ ਲਓ ਵੀ ਜਿਹੜੇ ਅੱਗੇ ਨੂੰ ਲੋਕ ਬੱਚਿਆਂ ਨੂੰ ਕਬੱਡੀ ਖਿਡਾਉਣਗੇ ਵੀ ਨਹੀਂ, ਡਰਨਗੇ ਵੀ ਹਾਂ ਵੀ ਸਾਡੇ ਬੱਚੇ ਨਾ ਕਬੱਡੀ ਖੇਡਣ, ਲੋਕ ਟੂਰਨਾਮੈਂਟ ਵੀ ਨਹੀਂ ਕਰਾਉਣਗੇ, ਕਿਉਂਕਿ ਇੱਕ ਚਾਅ ਹੁੰਦਾ ਬੰਦੇ ਦੇ, ਜਾਂ ਚਾਅ ਮਰ ਗਿਆ ਫਿਰ ਪਿੱਛੇ ਰਹਿ ਕੀ ਗਿਆ।
ਅੱਛਾ, ਇਹਦੇ ਵਿੱਚ ਇੱਕ ਇਹ ਸਵਾਲ ਇਹ ਕੀਤਾ ਜਾਂਦਾ, ਕਹਿੰਦੇ ਪਰਮਿਸ਼ਨ ਨਹੀਂ ਲਈ ਸੀ, ਪਰ ਜਦ ਕਿ ਮੈਂ ਖੁਦ ਐਸਐਸਪੀ ਨਾਲ ਗੱਲ ਕੀਤੀ ਆ, ਉਹ ਕਹਿੰਦੇ ਪਰਮਿਸ਼ਨ ਲਈ ਸੀਗੀ। ਲਈ ਸੀ ਤੁਸੀਂ?
ਸਾਰੀਆਂ ਪਰਮਿਸ਼ਨਾਂ ਨੇ, ਮੈਂ ਦੋ ਮਿੰਟ ਦਿਖਾ ਦਿੰਦਾ, ਓਰੀਜਨਲ ਪਰਮਿਸ਼ਨ ਗੱਡੀ 'ਚ ਪਈਆਂ ਨੇ, ਏ ਟੂ ਜ਼ੈਡ ਅਸੀਂ ਪਰਮਿਸ਼ਨਾਂ ਲਈਆਂ ਸੀਗੀਆਂ, ਕਿਉਂਕਿ ਸਾਡਾ ਜ਼ਰੂਰੀ ਸੀ ਕਿਉਂਕਿ ਸ਼ਹਿਰ 'ਚ ਸਾਡਾ ਟੂਰਨਾਮੈਂਟ ਸੀਗਾ ਹੁਣ।